ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। I hope ਤੁਸੀਂ ਸਾਰੇ ਜਣੇ ਵਧੀਆ ਹੋਵੋਗੇ, ਘੈਂਟ ਹੋ। ਮੈਂ ਤੁਹਾਡੀ ਆਪਣੀ ਧੀ, ਆਪਣੀ ਬੇਟੀ, ਆਪਣੀ ਭੈਣ, ਤੇ ਇਹ ਹੈਗਾ ਸਾਡਾ ਫਾਰਮ ਹਾਊਸ। ਕੈਮਰਾਮੈਨ ਨੂੰ ਕਹਿਣਾ ਚਾਹੁੰਦੀ ਕਿ ਸਾਰਾ ਪਾਸਾ ਦਿਖਾ ਦਿਓ ਇੱਕ ਵਾਰੀ। ਆਪਾਂ ਇੱਥੇ ਕਰਦੇ ਆ ਜੀ ਵੀਰੇ ਦਿਹਾੜੀ, ਤੁਹਾਨੂੰ ਕਦੇ ਫਿਰ ਦਿਖਾਵਾਂਗੇ ਆਪਾਂ ਕੀ ਕੰਮ ਕਰਦੇ ਹੈਗੇ। ਤੇ ਇੱਥੇ ਐਕਚੁਅਲੀ ਅਸੀਂ ਲੱਗੇ ਹੋਏ ਹਾਂ, ਕੰਮ ਕਰਦੇ, ਦਿਹਾੜੀ ਕਰਦੇ ਆ ਨਾ। ਤੇ ਮੈਨੂੰ ਮੇਰੇ ਵੀਰਾਂ ਦੀ ਬਹੁਤ ਸਪੋਰਟ ਦੀ ਜ਼ਰੂਰਤ ਹੈ, ਤੇ ਤੁਸੀਂ ਸਾਰੇ ਜਣੇ ਸਪੋਰਟ ਕਰੋ, ਕਿਉਂਕਿ ਸਾਡੇ ਬੱਚੇ ਦਾ ਫਿਊਚਰ ਬਣ ਜੂਗਾ। ਸਾਡੇ ਨਾਲ ਵਿਚਾਰਾ ਖੇਤਾਂ 'ਚ ਰੁਲਦਾ ਆ, ਹਨਾ। ਮਾਂ-ਬਾਪ ਦਾ ਫਰਜ਼ ਹੁੰਦਾ ਆਪਣੇ ਬੱਚਿਆਂ ਨੂੰ। ਹਾਂਜੀ, ਤੇ ਆਪਣਾ ਇਹ ਅੱਜ YouTube ਤੇ ਪਹਿਲਾ ਬਲੌਗ ਹੈ, ਤੇ ਸਾਰੇ ਜਣੇ ਚੈਨਲ ਨੂੰ ਜਾ ਕੇ ਸਬਸਕ੍ਰਾਈਬ ਕਰ ਲਓ, ਲਾਈਕ ਕਰਿਓ, ਸ਼ੇਅਰ ਕਰਿਓ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਮੈਂ ਤੁਹਾਡੀ ਭੈਣ, ਸਿਸਟਰ ਆ ਤੁਹਾਡੀ, ਤੇ ਤੁਸੀਂ ਜ਼ਰੂਰ ਦੱਸਿਓ, ਲਵ you, ਜ਼ਰੂਰ ਦੱਸਿਓ ਜੀ ਕਿੱਦਾਂ ਦਾ ਲੱਗਿਆ ਤੁਹਾਨੂੰ ਬਲੌਗ। ਤੇ ਆਪਾਂ ਹਰ ਰੋਜ਼ ਬਲੌਗ ਪਾਇਆ ਕਰਾਂਗੇ ਜੇ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਕਰੋਗੇ ਤੇ ਸਾਨੂੰ ਸਪੋਰਟ ਕਰੋਗੇ। ਓਕੇ ਜੀ, ਤੇ ਆਪਾਂ ਅੱਜ ਪਹਿਲੀ ਵਾਰ ਦੇਖੋ ਬਲੌਗ ਬਣਾਇਆ। ਵੈਸੇ ਰੀਲਾਂ ਪਾਉਂਦੇ ਆ ਇੰਸਟਾਗ੍ਰਾਮ ਤੇ, ਇੰਸਟਾਗ੍ਰਾਮ ਤੇ ਆਪਣੀ ਆਈਡੀ ਹੈਗੀ, ਉਹਦਾ ਅਸੀਂ ਲਿੰਕ ਦੇ ਦਾਂਗੇ, ਤੇ ਜ਼ਰੂਰ ਜਾ ਕੇ ਫੋਲੋ ਕਰਿਓ। ਤੇ ਬਾਕੀ ਅੱਜ ਇਹ ਫਸਟ ਵੀਡੀਓ ਹੈ YouTube ਤੇ, ਕਿੱਦਾਂ ਦਾ ਲੱਗਿਆ ਕਮੈਂਟ ਕਰਕੇ ਜ਼ਰੂਰ ਦੱਸਿਓ। ਹਜੇ ਇੱਕ ਵਾਰੀ ਨਵੀਂ ਨਵੀਂ ਵੀਡੀਓ ਬਣਾਈ ਹੈ, ਨਹੀਂ ਹਿਸਾਬ ਹੈਗਾ। ਜੇ ਤੁਹਾਨੂੰ ਕੋਈ ਵੀ ਇਹਦੇ 'ਚ ਮਤਲਬ ਲੱਗੇ ਕਿ ਹਾਂ ਇਹ ਸਹੀ ਨਹੀਂ ਬਣੀ, ਤਾਂ ਕਮੈਂਟ ਕਰਕੇ ਜ਼ਰੂਰ ਦੱਸਿਓ। ਜੇ ਸਹੀ ਬਣੀ ਤਾਂ ਵੀ ਕਮੈਂਟ ਕਰਿਓ ਕਿ ਜੇ ਅੱਗੇ ਤੋਂ ਆਪਾਂ ਹਾਂਜੀ ਬੈ ਵਧੀਆ ਤੋਂ ਵਧੀਆ ਲੈ ਕੇ ਵੀਡੀਓ ਆਇਆ ਕਰਾਂਗੇ। Thank you.